nagar panchayat Ajnala ਦੇ ਕਾਰਜ ਸਾਧਕ ਅਫਸਰ ਜਤਿੰਦਰ ਮਹਾਜਨ ਨੇ ਅੱਜ ਇੱਥੇ ਆਪਣੇ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ Ajnala ਸ਼ਹਿਰ ਦੀ ਵਾਰਡ ਨੰਬਰ 7 ਤੋਂ ਕਾਂਗਰਸ ਪਾਰਟੀ ਦੀ ਮਹਿਲਾ ਕੌਂਸਲਰ ਸ਼੍ਰੀਮਤੀ ਗੀਤਾ ਰਾਣੀ ਨੂੰ ਲਗਾਤਾਰ ਮੀਟਿੰਗਾਂ ਦੇ ਵਿੱਚੋਂ ਗੈਰ ਹਾਜ਼ਰ ਹੋਣ ਕਰਕੇ ਸਥਾਨਕ ਸਰਕਾਰ ਵਿਭਾਗ ਦੇ ਪ੍ਰਮੁੱਖ ਸਕੱਤਰ ਸ਼੍ਰੀ ਅਜੋਏ ਸ਼ਰਮਾ ਵੱਲੋਂ ਮੈਂਬਰਸ਼ਿਪ ਦੇ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆ nagar panchayat Ajnala ਦੇ ਕਾਰਜ ਸਾਧਕ ਅਫਸਰ ਜਤਿੰਦਰ ਮਹਾਜਨ ਨੇ ਕਿਹਾ, nagar panchayat Ajnala ਦੇ ਵਾਰਡ ਨੰਬਰ 7 ਦੀ ਮਹਿਲਾ ਕੌਂਸਲਰ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਫਾਰਗ ਕਰ ਦਿੱਤਾ ਗਿਆ।
ਪ੍ਰਧਾਨ ਜੀ, ਕੀ ਮਾਮਲਾ ਜਿਹੜਾ ਜੀ ਇਸ ਕੌਂਸਲਰ ਨੂੰ ਅੱਜ ਜਿਹੜੀ ਰੱਦ ਕਰ ਦਿੱਤਾ ਗਿਆ?
ਦੇਖੋ ਜੀ, punjab sarkar ਨੇ ਅੱਜ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਹਦੇ ਵਿੱਚ ਸ਼੍ਰੀਮਤੀ ਗੀਤਾ ਰਾਣੀ ਜੀ, ਕੌਂਸਲਰ ਵਾਰਡ ਨੰਬਰ 7 ਤੋਂ, ਜਿਹੜੇ ਲਗਾਤਾਰ Ajnala ਸ਼ਹਿਰ ਦੇ ਵਿਕਾਸ ਦੇ ਵਿੱਚ ਰੁਕਾਵਟ ਬਣ ਰਹੇ ਸੀ ਔਰ ਨਾ ਤਾਂ ਕਿਸੇ ਮੀਟਿੰਗ ਦਾ ਹਿੱਸਾ ਉਹ ਬਣ ਰਹੇ ਸੀ ਔਰ ਲਗਾਤਾਰ ਇੰਟਰਪਟ ਕਰ ਰਹੇ ਸੀ ਮੀਟਿੰਗਸ ਨੂੰ, ਉਹਦੇ ਤੇ ਕਾਰਵਾਈ ਕਰਦੇ ਹੋਏ punjab sarkar ਨੇ ਲੋਕਲ ਬਾਡੀ ਦੇ ਸਾਡੇ ਸਥਾਨਕ ਸਰਕਾਰ ਵਿਭਾਗ ਦੇ ਪ੍ਰਮੁੱਖ ਸੈਕਟਰੀ ਸ਼੍ਰੀ ਅਜੋਏ ਸ਼ਰਮਾ ਜੀ ਨੇ ਪੰਜਾਬ ਮਿਊਨਿਸਪਲ ਐਕਟ 1911 ਦੀ ਧਾਰਾ 16(1)(c) ਅਧੀਨ ਆਪਣੇ ਅਧਿਕਾਰਾਂ ਦੀ ਉਹਨਾਂ ਵਰਤੋਂ ਕਰਦੇ ਹੋਏ ਸ਼੍ਰੀਮਤੀ ਗੀਤਾ ਰਾਣੀ ਜੀ ਨੂੰ ਆਪਣੇ ਅਹੁਦੇ ਤੋਂ, ਉਹਨਾਂ ਦੇ ਜੋ ਮੈਂਬਰਸ਼ਿਪ ਹੈ ਕੌਂਸਲਰ ਦੀ ਐਜ਼ ਏ ਮੈਂਬਰ ਦੇ ਤੌਰ ਤੇ nagar panchayat, ਉਹਨੂੰ ਫਾਰਗ ਕਰ ਦਿੱਤਾ ਹੈ ਔਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਬਿਲਕੁਲ ਖਤਮ ਕਰ ਦਿੱਤੀਆਂ ਗਈਆਂ। ਕਿਉਂਕਿ ਦੇਖੋ, ਤੁਸੀਂ ਦੇਖਿਆ ਹੋਊਗਾ ਕਿ ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ, ਹਮੇਸ਼ਾ ਹਾਰ ਜਿਹੜੀ ਹੈ ਉਹ ਬੁਰਾਈ ਦੀ ਹੁੰਦੀ ਹੈ। ਇਹ ਕੁਦਰਤ ਦਾ ਵਿਧਾਨ ਹੈ ਕਿ ਜੇ ਤੁਸੀਂ ਸ਼ਹਿਰ ਨੂੰ ਸਮਰਪਿਤ ਨਹੀਂ ਹੋਵੋਗੇ, ਜਿਸ ਮਕਸਦ ਵਾਸਤੇ ਤੁਹਾਨੂੰ ਲੋਕਾਂ ਨੇ ਚੁਣ ਕੇ ਇੱਥੇ ਭੇਜਿਆ ਹੈ, ਜੇ ਤੁਸੀਂ ਆਪਣੀ ਐਸ਼ੋ ਆਰਾਮ ਔਰ ਸ਼ੋਹਰਤ ਵਾਸਤੇ ਤੁਸੀਂ ਇਸ ਤਰ੍ਹਾਂ ਦੇ ਮੀਟਿੰਗਸ ਦਾ ਪਾਰਟ ਨਾ ਬਣਨਾ ਔਰ ਸ਼ਹਿਰ ਦੇ ਵਿਕਾਸ ਲਈ ਤਤਪਰ ਨਾ ਹੋਣਾ, ਤਾਂ ਉਹਦੇ ਵਾਸਤੇ ਫਿਰ ਗੁਰੂ ਵੀ ਮਾਫ ਨਹੀਂ ਕਰਦਾ। ਇਸੇ ਚੀਜ਼ ਦਾ ਨਤੀਜਾ ਹੈ ਕਿ punjab sarkar ਨੇ ਉਹਨਾਂ ਚੀਜ਼ਾਂ ਨੂੰ ਪ੍ਰਮੁੱਖ ਰੱਖ ਕੇ ਅੱਜ ਜਿਹੜੀ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਉਹ ਖਾਰਜ ਕਰ ਦਿੱਤੀ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਹਾਊਸ ਦੇ 15 ਮੈਂਬਰਸ ਨੇ ਔਰ 15 ਮੈਂਬਰਸ ਦੇ ਵਿੱਚੋਂ ਸਾਡੀ ਜਿਹੜੀ ਉਹ ਗਿਣਤੀ ਜਿਹੜੀ ਉਹ ਘਟ ਕੇ 13 ਰਹਿ ਗਈ।
ਤੇ ਜਿਹੜੀ ਇੱਕ ਹੋਰ ਗਿਣਤੀ ਆ, ਉਹ ਕਿਹੜੇ ਕਾਰਨ ਕਰਕੇ ਘਟੇ?
ਉਹ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਇਸ nagar panchayat ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਸੀ, ਜਿਹੜੇ ਆਪਣੇ ਸ਼ਹਿਰ ਨੂੰ ਵੀ ਸਮਰਪਿਤ ਸਨ, ਬਹੁਤ ਹੀ ਨੇਕ ਸ਼ਖਸੀਅਤ ਲੇਡੀ ਸ਼੍ਰੀਮਤੀ ਗਿਆਨ ਕੌਰ ਜੀ, ਉਹਨਾਂ ਦੀ ਡੈਥ ਹੋਣ ਦੇ ਕਾਰਨ ਇਹ ਜਿਹੜੀ ਸੀਟ ਖਾਲੀ ਹੋਈ ਸੀ ਔਰ ਉਹ ਇਹ ਦੋ ਚੋਣਾਂ ਜਿਹੜੀਆਂ ਨੇ ਅਗਲੇ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਉਹ ਹੋਣ ਜਾ ਰਹੀਆਂ।
punjab sarkar ਦਾ ਨੰਬਰ ਲੋਕਲ ਗਵਰਨਮੈਂਟ 3015/23/2024 5LG 3/702 number dated 14/6/24 ਰਾਹੀਂ ਸ਼੍ਰੀਮਤੀ ਗੀਤਾ ਰਾਣੀ ਨੂੰ ਨਗਰ ਕੌਂਸਲ ਵੱਲੋਂ ਜਿਹੜੇ ਲਗਾਤਾਰ ਤਿੰਨ ਮੀਟਿੰਗਾਂ ਹਾਜ਼ਰ ਹੋਣਾ ਜ਼ਰੂਰੀ ਹੈ, ਉਹ ਲਗਾਤਾਰ 6 ਮੀਟਿੰਗਾਂ ਜਿਹੜੀਆਂ ਗੈਰ ਹਾਜ਼ਰ ਰਹੇ। ਇਸ ਕਰਕੇ ਸਰਕਾਰ ਦੁਆਰਾ ਉਹਨਾਂ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਅੱਜ ਮਿਤੀ 14/6 ਨੂੰ ਫਾਰਗ ਕਰਤਾ ਗਿਆ।
ਸਰ, ਇਹ ਉਹਨਾਂ ਨੂੰ ਨੋਟਿਸ ਵੀ ਭੇਜੇ ਗਏ ਨੇ ਜੀ?
ਉਹਨਾਂ ਨਗਰ ਕੌਂਸਲ ਵੱਲੋਂ ਜਿਹੜੀ ਹੈਗੀ ਹੈ ਰਿਪੋਰਟ ਜਿਹੜੀ ਆਪਣੀ ADC ਨੂੰ ਗਈ ਸੀ, ADC ਨੇ ਆਪਣੀ ਰਿਪੋਰਟ ਜਿਹੜੀ ਆ ਸੈਕਟਰੀ ਨੂੰ ਸਬਮਿਟ ਕੀਤੀ ਸੀ। ਉਸ ਤੋਂ ਬਾਅਦ ਇਹਨਾਂ ਨੂੰ ਇੱਕ ਨੋਟਿਸ ਮਿਲਿਆ ਸੀ, ਆਪਾਂ ਇਹਨਾਂ ਨੂੰ ਰਿਸੀਵ ਕਰਾਇਆ ਸੀ। ਉਹ 'ਚ 21 ਦਿਨ ਦਾ ਸਰਕਾਰ ਨੂੰ ਇਹਨਾਂ ਨੂੰ ਜਵਾਬ ਦੇਣ ਲਈ ਦਿੱਤਾ ਸੀ। ਇਹਨਾਂ ਨੇ 21 ਦਿਨ ਦਾ ਜਵਾਬ ਆਪਣਾ ਚੰਡੀਗੜ੍ਹ ਭੇਜਿਆ ਸੀ, ਪਰ ਜਵਾਬ ਦੇ ਉਹ ਸਹਿਮਤ ਨਹੀਂ ਸੀ। ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਖਾਲੀ ਕਰਾਇਆ।
ਅੱਗੇ ਦਾ ਪ੍ਰੋਸੈਸ ਕੀ ਹੋਏਗਾ?
ਅੱਗੇ ਸਾਡੇ ਵੱਲੋਂ ਤੇ ਫਾਰਗ ਆ ਜੀ। ਹੁਣ ਤੇ ਜਦੋਂ ਸਰਕਾਰ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਚੱਲ ਗਈ ਆ, ਉਹਦਾ ਇਲੈਕਸ਼ਨ ਜਿਹੜਾ ਹੋਏਗਾ, ਬਾਈ ਇਲੈਕਸ਼ਨ, ਜਿਮਨੀ ਚੋਣ ਹੋਏਗੀ।
ਸਰ, ਇਹ ਦੁਬਾਰਾ ਅਪੀਲ ਦਲੀਲ ਉੱਤੇ ਕਰ ਸਕਦੇ?
ਇੱਥੇ ਨਹੀਂ ਕਰ ਸਕਦੇ ਜੀ, ਚੰਡੀਗੜ੍ਹ ਹਾਈ ਕੋਰਟ ਹੀ ਕਰਨਾ।